ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਵੀ ਸਾਡਾ ਸਰੀਰ ਹਰ ਵੇਲੇ ਥੱਕਿਆ ਰਹਿੰਦਾ ਹੈ ਅਤੇ ਮਨ ਹਰ ਵੇਲੇ ਅੱਕਿਆ ਰਹਿੰਦਾ ਹੈ। ਭਾਵ ਕਿ ਮਨ ਦੇ ਵਿੱਚ ਹਰ ਵੇਲੇ ਬੇਚੈਨੀ, ਉਦਾਸੀ ਛਾਈ ਰਹਿੰਦੀ ਆ। ਭਾਵ ਕਿ ਜ਼ਿੰਦਗੀ ਦੇ ਵਿੱਚ ਇੱਕਦਮ ਨੈਗੇਟਿਵਿਟੀ ਆ ਗਈ ਆ, ਕਿਸੇ ਵੀ ਕੰਮ ਨੂੰ ਕਰਨ ਨੂੰ ਮਨ ਹੀ ਨਹੀਂ ਕਰਦਾ। ਮਨ ਇਸ ਕਰਕੇ ਨਹੀਂ ਕਰਦਾ ਕਿਉਂਕਿ ਆਪਾਂ ਸਾਰੇ ਜਾਣਦੇ ਆ, ਕਿਸੇ ਵੀ ਕੰਮ ਨੂੰ ਸਫਲਤਾਪੂਰਵਕ ਕਰਨ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣੇ ਜ਼ਰੂਰੀ ਆ। ਜਿਸ ਕੰਮ ਨੂੰ ਆਪਾਂ ਪੂਰੇ ਤਨ ਮਨ ਦੇ ਨਾਲ ਕਰਦੇ ਆ ਨਾ, ਉਹੀ ਕੰਮ ਸਫਲ ਹੁੰਦੇ ਨੇ। ਪਰ ਜੇ ਆਪਾਂ ਕਹਿ ਰਹੇ ਆ ਵੀ ਸਰੀਰ ਹਰ ਵੇਲੇ ਥੱਕਿਆ ਰਹਿੰਦਾ ਏ, ਮਨ ਅੱਕਿਆ ਰਹਿੰਦਾ ਏ, ਭਾਵ ਕਿ ਮਨ ਵਿੱਚ ਬੇਚੈਨੀ ਆ, ਉਦਾਸੀ ਆ, ਤਾਂ ਫਿਰ ਆਪਾਂ ਆਪਣੇ ਕੰਮਾਂ ਨੂੰ ਕਿੰਜ ਕਰ ਸਕਦੇ ਹਾਂ? ਤਨ ਮਨ ਦੋਵੇਂ ਹੀ ਬਿਮਾਰ ਨੇ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਤਨ ਮਨ ਦਾ ਇਲਾਜ ਕਰਨਾ ਪੈਣਾ, ਦੇਖਣਾ ਪੈਣਾ ਵੀ ਕੀ ਕਾਰਨ ਆ। ਤਨ ਦੀ ਥਕਾਵਟ ਅਤੇ ਮਨ ਦੀ ਬੇਚੈਨੀ ਦਾ ਕਾਰਨ ਲੱਭਣਾ ਪੈਣਾ ਹੈ, ਫਿਰ ਹੀ ਆਪਾਂ ਆਪਣੇ ਕੰਮਾਂ ਕਾਰਾਂ ਨੂੰ ਕਰ ਪਾਵਾਂਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੀਆਂ ਇਹਨਾਂ ਦੋ ਮਾੜੀਆਂ ਆਦਤਾਂ ਬਾਰੇ ਗੱਲ ਕਰਨੀ ਆ, ਜਿਨ੍ਹਾਂ ਕਰਕੇ ਸਾਡਾ ਤਨ ਅਤੇ ਮਨ ਦੋਵੇਂ ਹੀ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਆ, ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਦੋ ਮਾੜੀਆਂ ਆਦਤਾਂ ਕਿਹੜੀਆਂ ਨੇ, ਆਪਾਂ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਆਪਾਂ ਇਹਦੇ ਕਾਰਨ ਅਤੇ ਹੱਲ ਦੋਵਾਂ ਦੀ ਗੱਲ ਕਰਾਂਗੇ। ਇਦਾਂ ਹੀ ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਉਹਨਾਂ ਦਾ ਇਕਲੌਤਾ ਪੁੱਤਰ, ਜਿਹਦੇ ਤੋਂ ਬਹੁਤ ਜ਼ਿਆਦੀਆਂ ਆਸਾਂ ਉਮੀਦਾਂ ਸਨ। ਹਰ ਮਾਂ-ਬਾਪ ਨੂੰ ਆਪਣੇ ਬੱਚਿਆਂ ਦੇ ਉੱਤੇ ਆਸਾਂ ਉਮੀਦਾਂ ਹੁੰਦੀਆਂ ਨੇ, ਉਸੇ ਤਰ੍ਹਾਂ ਉਸ ਪਰਿਵਾਰ ਨੂੰ ਵੀ ਸੀ। ਪਰ ਕਹਿੰਦੇ ਉਹਨਾਂ ਦਾ ਉਹ ਨੌਜਵਾਨ ਬੱਚਾ ਅਚਾਨਕ ਹੀ ਬੜਾ ਨਿਰਾਸ਼ ਰਹਿਣ ਲੱਗਾ। ਉਹਦੀ ਸ਼ਕਲ ਨੂੰ ਦੇਖ ਕੇ ਲੱਗਦਾ ਸੀ ਕਿ ਜਿਵੇਂ ਬਹੁਤ ਬਿਮਾਰ ਹੋਵੇ। ਕੋਈ ਵੀ ਕੰਮ ਕਰਨ ਨੂੰ ਕਹਿਣਾ, ਉਹਨੇ ਨਾ ਕਰ ਦੇਣੀ। ਉਹਨੇ ਕਹਿਣਾ ਕਿ ਮੇਰੇ ਤੋਂ ਕੋਈ ਵੀ ਕੰਮ ਹੁੰਦਾ ਹੀ ਨਹੀਂ ਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਪਰਿਵਾਰ ਬਹੁਤ ਪਰੇਸ਼ਾਨ ਸੀ ਕਿ ਸਾਡੇ ਹੱਸਦੇ ਖੇਡਦੇ ਬੱਚੇ ਨੂੰ ਕੀ ਹੋ ਗਿਆ। ਪਹਿਲਾਂ ਤਾਂ ਇਹ ਬੜਾ ਸੋਹਣਾ ਰਹਿੰਦਾ ਸੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਆਪਣੇ ਪਰਿਵਾਰ ਦੇ ਵਿੱਚ ਵੀ ਹਰ ਵੇਲੇ ਹੱਸਦੇ ਖੇਡਦੇ ਰਹਿਣਾ, ਬਲਕਿ ਬਹੁਤ ਜ਼ਿਆਦਾ ਗੱਲਾਂ ਕਰਦਾ ਸੀ, ਚੁੱਪ ਹੋਣ ਦਾ ਨਾਮ ਹੀ ਨਹੀਂ ਸੀ ਲੈਂਦਾ। ਪਰ ਇੱਕਦਮ ਇਹਨੂੰ ਕੀ ਹੋ ਗਿਆ ਕਿ ਇਹਦਾ ਤਾਂ ਸਰੀਰ ਬਿਲਕੁਲ ਡਾਊਨ ਹੁੰਦਾ ਜਾ ਰਿਹਾ ਹੈ, ਇਹ ਤਾਂ ਬਿਮਾਰ ਬਿਮਾਰ ਲੱਗਦਾ ਹੈ। ਕਹਿੰਦੇ ਪਰਿਵਾਰ ਨੇ ਡਾਕਟਰੀ ਚੈੱਕਅਪ ਕਰਵਾਇਆ। ਡਾਕਟਰੀ ਚੈੱਕਅਪ ਤੋਂ ਬਾਅਦ ਪਤਾ ਲੱਗਾ ਕਿ ਬੱਚੇ ਨੂੰ ਕੋਈ ਵੀ ਸਰੀਰਕ ਦੁੱਖ ਨਹੀਂ ਆ। ਪਰਿਵਾਰ ਦੀ ਪਰੇਸ਼ਾਨੀ ਹੋਰ ਵੱਧ ਗਈ ਕਿ ਜੇਕਰ ਸਰੀਰਕ ਦੁੱਖ ਨਹੀਂ ਆ ਤਾਂ ਫਿਰ ਸਾਡੇ ਬੱਚੇ ਨੂੰ ਕੀ ਹੋ ਗਿਆ। ਕਹਿੰਦੇ ਜਦੋਂ ਇੱਕ ਦੋ ਜਣਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਕਈਆਂ ਨੇ ਵਿੱਚੋਂ ਸਲਾਹ ਦੇ ਦਿੱਤੀ ਵੀ ਜੇਕਰ ਤੁਹਾਡੇ ਬੱਚੇ ਨੂੰ ਕੋਈ ਵੀ ਸਰੀਰਕ ਦੁੱਖ ਰੋਗ ਨਹੀਂ ਆ ਤਾਂ ਜ਼ਰੂਰ ਤੁਹਾਡੇ ਕਿਸੇ ਦੁਸ਼ਮਣ ਨੇ ਤੁਹਾਡੇ ਬੱਚੇ ਨੂੰ ਕੁਝ ਕਰ ਦਿੱਤਾ ਹੈ, ਕਿਉਂਕਿ ਤੁਹਾਡਾ ਇਕਲੌਤਾ ਬੱਚਾ ਹੈ। ਹੋ ਸਕਦਾ ਹੈ ਕੋਈ ਵੈਰੀ ਦੁਸ਼ਮਣ ਨੇ ਤੁਹਾਡੇ ਬੱਚੇ ਨੂੰ ਜਾਦੂ ਟੂਣਾ ਕਰਕੇ, ਜੰਤਰ ਮੰਤਰ ਕਰਕੇ ਬਿਮਾਰ ਕਰ ਦਿੱਤਾ ਹੋਵੇ। ਕਹਿੰਦੇ ਹੁਣ ਜਦੋਂ ਗੱਲ ਬੱਚੇ ਦੀ ਸੀ ਤਾਂ ਕਈ ਵਾਰ ਬੰਦਾ ਉਹ ਵੀ ਕੰਮ ਕਰ ਲੈਂਦਾ ਹੈ ਜਿਹਨੂੰ ਕਰਨ ਨੂੰ ਬਿਲਕੁਲ ਮਨ ਨਹੀਂ ਮੰਨਦਾ। ਕਹਿੰਦੇ ਉਹ ਪਰਿਵਾਰ ਵੀ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ ਅਤੇ ਇਹ ਸੋਚਣ ਦੇ ਲਈ ਮਜਬੂਰ ਹੋ ਗਿਆ ਵੀ ਹੋ ਸਕਦਾ ਇਹ ਸੱਚ ਹੀ ਹੋਵੇ, ਸਾਡੇ ਬੱਚੇ ਨੂੰ ਕਿਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੋਵੇ। ਕਹਿੰਦੇ ਫਿਰ ਜਿਨ੍ਹਾਂ ਨੇ ਇਹ ਵਹਿਮ ਮਨ ਦੇ ਵਿੱਚ ਪਾਇਆ ਸੀ, ਉਹਨਾਂ ਨੇ ਨਾਲ ਇਹਦਾ ਹੱਲ ਦੱਸਣਾ ਵੀ ਸ਼ੁਰੂ ਕਰ ਦਿੱਤਾ ਵੀ ਤੁਸੀਂ ਕਿਸੇ ਸਿਆਣੇ, ਕਿਸੇ ਬਾਬੇ ਕੋਲ ਜਾਓ, ਉਹ ਤੁਹਾਨੂੰ ਤੁਹਾਡੇ ਬੱਚੇ ਦੀ ਸਮੱਸਿਆ ਦਾ ਹੱਲ ਕਰ ਦੇਵੇਗਾ। ਕਹਿੰਦੇ ਇਹਨਾਂ ਨੇ ਬਾਬਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੱਤਾ, ਪਰ ਬਾਬਿਆਂ ਦੇ ਕੋਲ ਜਾਣ ਦਾ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਦਾ ਪੈਸਾ ਅਤੇ ਸਮਾਂ ਬਰਬਾਦ ਹੋਇਆ, ਪਰ ਬੱਚੇ ਨੂੰ ਕੋਈ ਫਰਕ ਨਹੀਂ ਪਿਆ। ਬੱਚਾ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਚੁੱਪ-ਚੁੱਪ ਰਹਿਣ ਲੱਗਾ, ਪਰੇਸ਼ਾਨ ਰਹਿਣ ਲੱਗਾ, ਕਿਉਂਕਿ ਇਹ ਜਿਨ੍ਹਾਂ ਦੇ ਕੋਲ ਵੀ ਜਾਂਦੇ ਸੀ ਨਾ, ਉਹਨਾਂ ਨੂੰ ਸਿਰਫ ਪੈਸੇ ਦਾ ਲਾਲਚ ਸੀ। ਉਹਨਾਂ ਦੇ ਕੋਲ ਕੁਝ ਵੀ ਨਹੀਂ ਸੀ, ਸਿਰਫ ਪੈਸਾ ਕਮਾਉਣ ਦੇ ਲਈ ਬੈਠੇ ਸਨ। ਕਹਿੰਦੇ ਚੰਗੀ ਕਿਸਮਤ ਦੇ ਨਾਲ ਇੱਕ ਦਿਨ ਇਹਨਾਂ ਦੇ ਘਰ ਦੇ ਵਿੱਚ ਕੋਈ ਐਸਾ ਜੀ ਆਇਆ ਜਿਹਨੇ ਦੱਸਿਆ ਕਿ ਭਾਈ ਆਪਣੇ ਪਿੰਡ ਦੇ ਵਿੱਚ ਇੱਕ ਐਸੇ ਸੰਤ ਮਹਾਤਮਾ ਜੀ ਆਏ ਨੇ ਜੋ ਹਰ ਵੇਲੇ ਭਗਤੀ ਦੇ ਵਿੱਚ ਲੀਨ ਰਹਿੰਦੇ ਨੇ। ਉਹਨਾਂ ਬਾਰੇ ਸੁਣਿਆ ਹੈ ਕਿ ਉਹ ਬਹੁਤ ਸਿਆਣੇ ਸਮਝਦਾਰ ਨੇ। ਜੇਕਰ ਕੋਈ ਵੀ ਮਨੁੱਖ ਆਪਣੀ ਪਰੇਸ਼ਾਨੀ ਸਮੱਸਿਆ ਲੈ ਕੇ ਉਹਨਾਂ ਦੇ ਕੋਲ ਜਾਂਦਾ ਹੈ ਨਾ, ਉਹ ਉਹਦਾ ਹੱਲ ਕਰ ਦਿੰਦੇ ਨੇ, ਕੋਈ ਪੈਸਾ ਨਹੀਂ ਲੈਂਦੇ, ਪਰ ਉਹਨਾਂ ਤੋਂ ਸਲਾਹ ਬਹੁਤ ਚੰਗੀ ਮਿਲਦੀ ਆ। ਜੇਕਰ ਤੁਹਾਡੇ ਬੱਚੇ ਨੂੰ ਕੋਈ ਸਰੀਰਕ ਦੁੱਖ ਰੋਗ ਹੋਇਆ, ਉਹਨਾਂ ਨੇ ਤਾਂ ਵੀ ਦੇਖ ਕੇ ਦੱਸ ਦੇਣਾ ਹੈ। ਜੇਕਰ ਕੋਈ ਹੋਰ ਗੱਲ ਹੋਈ ਤਾਂ ਵੀ ਉਹ ਦੱਸ ਦੇਣਗੇ। ਤੁਸੀਂ ਇੱਕ ਵਾਰ ਉਹਨਾਂ ਨੂੰ ਮਿਲ ਕੇ ਆਓ, ਉਹਨਾਂ ਦੀਆਂ ਗੱਲਾਂ ਦੇ ਵਿੱਚ ਜਾਦੂ ਆ, ਉਹ ਬੰਦੇ ਦੀ ਸਾਰੀ ਟੈਨਸ਼ਨ ਪਰੇਸ਼ਾਨੀ ਦੂਰ ਕਰ ਦਿੰਦੇ ਆ। ਕਿਉਂਕਿ ਆਪਾਂ ਵੀ ਦੇਖਦੇ ਆ ਨਾ, ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ, ਉਹਨਾਂ ਦੇ ਕੋਲ ਬੈਠ ਕੇ ਹੀ ਮਨ ਨੂੰ ਬੜਾ ਸਕੂਨ ਮਿਲਦਾ ਹੈ। ਉਹਨਾਂ ਦੇ ਕੋਲ ਬੈਠੀਏ ਤਾਂ ਕੋਈ ਨਾ ਕੋਈ ਨਵੀਂ ਗੱਲ ਸਿੱਖਣ ਨੂੰ ਮਿਲਦੀ ਆ। ਇਸੇ ਹੀ ਤਰ੍ਹਾਂ ਉਹ ਸਾਧੂ ਮਹਾਤਮਾ ਜੀ ਦੇ ਬਾਰੇ ਚਰਚੇ ਚੱਲਦੇ ਸਨ ਕਿ ਉਹ ਵੀ ਰੱਬ ਨੂੰ ਮੰਨਣ ਵਾਲੇ ਨੇ। ਉਹਨਾਂ ਦੇ ਕੋਲ ਬੈਠ ਕੇ ਬੜੀ ਹੀ ਸ਼ਾਂਤੀ, ਬੜਾ ਹੀ ਆਨੰਦ ਮਿਲਦਾ ਹੈ, ਹਰ ਸਮੱਸਿਆ ਦਾ ਹੱਲ ਮਿਲ ਜਾਂਦਾ ਹੈ। ਕਹਿੰਦੇ ਪਰਿਵਾਰ ਨੇ ਸੁਣਨ ਤੋਂ ਬਾਅਦ ਇੱਕ ਪਲ ਦੀ ਵੀ ਦੇਰੀ ਨਾ ਲਾਈ, ਉਸੇ ਵੇਲੇ ਸਾਧੂ ਮਹਾਤਮਾ ਜੀ ਵੱਲ ਤੁਰ ਪਏ, ਕਿਉਂਕਿ ਜਿਨ੍ਹਾਂ ਦਾ ਬੱਚਾ ਠੀਕ ਨਾ ਹੋਵੇ ਉਹ ਮਾਪਿਆਂ ਨੂੰ ਪਤਾ ਹੁੰਦਾ ਕਿ ਉਹਨਾਂ ਦੇ ਉੱਤੇ ਕੀ ਬੀਤਦੀ ਆ। ਕਹਿੰਦੇ ਉਹ ਆਪਣੇ ਬੱਚੇ ਨੂੰ ਲੈ ਕੇ ਸਾਧੂ ਮਹਾਤਮਾ ਜੀ ਦੇ ਕੋਲ ਗਏ, ਜਾ ਕੇ ਸਾਰੀ ਗੱਲਬਾਤ ਦੱਸੀ ਕਿ ਸਾਧੂ ਜੀ, ਸਾਡਾ ਬੱਚਾ ਪਹਿਲਾਂ ਤਾਂ ਬਿਲਕੁਲ ਠੀਕ ਠਾਕ ਸੀ, ਬਹੁਤ ਬੋਲਦਾ ਸੀ, ਬਹੁਤ ਗੱਲਾਂ ਬਾਤਾਂ ਕਰਦਾ ਹੁੰਦਾ ਸੀ, ਹਰ ਵੇਲੇ ਹੱਸਦੇ ਖੇਡਦੇ ਰਹਿਣਾ, ਦੋਸਤਾਂ ਮਿੱਤਰਾਂ ਵਿੱਚ, ਆਂਢ ਗੁਆਂਢ ਦੇ ਵਿੱਚ ਇਹਦੀ ਬੜੀ ਰੌਣਕ ਹੁੰਦੀ ਸੀ, ਪਰ ਇੱਕਦਮ ਹੀ ਪਤਾ ਨਹੀਂ ਇਹਨੂੰ ਕੀ ਹੋ ਗਿਆ ਏ, ਹੁਣ ਤਾਂ ਗੱਲ ਵੀ ਬਹੁਤ ਘੱਟ ਕਰਦਾ ਏ ਅਤੇ ਸਰੀਰ ਵੀ ਇਹਦਾ ਕਮਜ਼ੋਰ ਹੁੰਦਾ ਜਾ ਰਿਹਾ ਏ, ਕਿਸੇ ਕੰਮ ਨੂੰ ਵੀ ਕਰਨ ਨੂੰ ਇਹਦਾ ਮਨ ਨਹੀਂ ਕਰਦਾ। ਅਸੀਂ ਬੜੇ ਹੀ ਪਰੇਸ਼ਾਨ ਆ, ਕਿਉਂਕਿ ਸਾਡਾ ਇੱਕੋ ਹੀ ਬੱਚਾ ਹੈ, ਸਾਨੂੰ ਇਹਦੇ ਤੋਂ ਬੜੀਆਂ ਆਸਾਂ ਉਮੀਦਾਂ ਨੇ, ਪਰ ਸਾਡਾ ਬੱਚਾ ਤਾਂ ਜਿਵੇਂ ਘਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਘਰ ਵਿੱਚ ਨਹੀਂ ਲੱਗਦਾ, ਇੱਕ ਕੋਨੇ ਜਿਹੇ ਦੇ ਵਿੱਚ ਬੈਠਾ ਸੋਚਦਾ ਰਹਿੰਦਾ ਹੈ।
ਕਹਿੰਦੇ ਉਹ ਸਾਧੂ ਜੀ ਨੇ ਬੱਚੇ ਵੱਲ ਦੇਖਿਆ, ਬੱਚੇ ਦੇ ਨਾਲ ਕੁਝ ਗੱਲਾਂ ਬਾਤਾਂ ਕੀਤੀਆਂ, ਉਹ ਨੌਜਵਾਨ ਨੂੰ ਕੁਝ ਸਵਾਲ ਜਵਾਬ ਕੀਤੇ ਅਤੇ ਸਵਾਲ ਜਵਾਬ ਕਰਨ ਤੋਂ ਬਾਅਦ ਉਹ ਸਾਧੂ ਜੀ ਨੇ ਪਰਿਵਾਰ ਨੂੰ ਕਿਹਾ ਵੀ ਤੁਹਾਡੇ ਬੱਚੇ ਨੂੰ ਕੁਝ ਨਹੀਂ ਹੋਇਆ, ਤੁਹਾਡਾ ਬੱਚਾ ਕੁਝ ਹੀ ਦਿਨਾਂ ਦੇ ਵਿੱਚ ਬਿਲਕੁਲ ਠੀਕ ਠਾਕ ਹੋ ਜਾਵੇਗਾ, ਪਰ ਉਹਦੇ ਲਈ ਤੁਹਾਨੂੰ ਆਪਣਾ ਬੱਚਾ ਮੇਰੇ ਕੋਲ ਛੱਡ ਕੇ ਜਾਣਾ ਪੈਣਾ ਹੈ। ਘੱਟੋ ਘੱਟ 21 ਦਿਨ ਤੱਕ ਮੈਂ ਇਹਨੂੰ ਆਪਣੇ ਕੋਲ ਰੱਖਾਂਗਾ ਅਤੇ ਇਹਨੂੰ ਮੇਰੇ ਅਨੁਸਾਰ ਚੱਲਣਾ ਪਵੇਗਾ, ਤਾਂ ਦੇਖਣਾ ਤੁਹਾਡਾ ਬੱਚਾ ਫਿਰ ਤੋਂ ਪਹਿਲਾਂ ਵਰਗਾ ਹੋ ਜਾਵੇਗਾ, ਬਲਕਿ ਪਹਿਲਾਂ ਤੋਂ ਵੀ ਬਿਹਤਰ ਬਣ ਕੇ ਇੱਥੋਂ ਜਾਵੇਗਾ। ਕਹਿੰਦੇ ਪਰਿਵਾਰ ਨੇ ਆਪਣੇ ਪੁੱਤਰ ਨੂੰ ਕਿਹਾ ਵੀ ਪੁੱਤਰ ਤੂੰ ਦੱਸ, ਤੂੰ ਇੱਥੇ ਰਹਿ ਸਕਦਾ ਹੈ? ਕਹਿੰਦੇ ਪੁੱਤਰ ਨੇ ਵੀ ਕਿਹਾ ਕਿ ਹਾਂ ਪਿਤਾ ਜੀ, ਮੈਂ ਖੁਦ ਆਪਣੇ ਆਪ ਦੇ ਨਾਲ ਜੋ ਹੋ ਰਿਹਾ ਹੈ ਨਾ, ਇਹਦੇ ਤੋਂ ਪਰੇਸ਼ਾਨ ਹਾਂ, ਕਿਉਂਕਿ ਮੇਰੇ ਮਨ ਨੂੰ ਕਿਤੇ ਵੀ ਸ਼ਾਂਤੀ ਨਹੀਂ ਮਿਲਦੀ, ਮੇਰਾ ਮਨ ਹਰ ਵੇਲੇ ਬੇਚੈਨ ਰਹਿੰਦਾ ਏ, ਮੈਨੂੰ ਸਮਝ ਨਹੀਂ ਆ ਰਹੀ ਕਿ ਮੇਰੇ ਨਾਲ ਕੀ ਹੋ ਰਿਹਾ ਏ। ਮੈਂ ਵੀ ਆਪਣਾ ਆਪ ਦਾ ਇਲਾਜ ਕਰਵਾਉਣਾ ਚਾਹੁੰਦਾ ਹਾਂ, ਮੈਂ ਵੀ ਠੀਕ ਹੋਣਾ ਚਾਹੁੰਦਾ ਹਾਂ, ਤਾਂ ਮੈਂ ਇੱਥੇ ਰਹਿਣ ਨੂੰ ਤਿਆਰ ਹਾਂ। ਸਾਧੂ ਜੀ ਨੇ ਫਿਰ ਕਿਹਾ ਵੀ ਜੋ ਮੈਂ ਕਹਿਣਾ ਹੈ ਨਾ ਉਹੀ ਕਰਨਾ ਪੈਣਾ, ਮੇਰੇ ਹਿਸਾਬ ਦੇ ਨਾਲ ਚੱਲਣਾ ਪੈਣਾ। ਉਹ ਲੜਕੇ ਨੇ ਕਿਹਾ ਵੀ ਸਾਧੂ ਜੀ ਠੀਕ ਆ, ਤੁਸੀਂ ਜਿਸ ਤਰ੍ਹਾਂ ਕਹੋਗੇ ਮੈਂ ਕਰ ਲਵਾਂਗਾ, ਕਿਉਂਕਿ ਮੈਨੂੰ ਤੁਹਾਡੇ ਕੋਲ ਬੈਠ ਕੇ ਬੜਾ ਵਧੀਆ ਲੱਗਿਆ ਹੈ, ਤੁਹਾਡੀਆਂ ਗੱਲਾਂ ਬੜੀਆਂ ਪ੍ਰਭਾਵਸ਼ਾਲੀ ਲੱਗੀਆਂ ਨੇ ਅਤੇ ਮੈਨੂੰ ਯਕੀਨ ਆ ਕਿ ਤੁਸੀਂ ਮੈਨੂੰ ਜੋ ਵੀ ਸਲਾਹ ਦਓਗੇ ਉਹ ਮੇਰੇ ਲਈ ਚੰਗੀ ਹੋਵੇਗੀ। ਮੈਂ ਤੁਹਾਡੀ ਛਤਰ ਛਾਇਆ ਦੇ ਵਿੱਚ ਰਹਿਣਾ ਚਾਹੁੰਦਾ ਹਾਂ, ਤੁਹਾਡੇ ਤੋਂ ਕੁਝ ਸਿੱਖਣਾ ਚਾਹੁੰਦਾ ਹਾਂ। ਤੁਹਾਡਾ ਚਿਹਰਾ ਕਿੰਨਾ ਸ਼ਾਂਤ ਆ, ਤੁਹਾਡੇ ਚਿਹਰੇ ਨੂੰ ਦੇਖ ਕੇ ਬੜੀ ਸ਼ਾਂਤੀ ਮਿਲ ਰਹੀ ਆ। ਮੈਂ ਤੁਹਾਡੇ ਕੋਲ ਰਹਿਣਾ ਚਾਹੁੰਦਾ ਹਾਂ, ਮੈਂ ਵੀ ਤੁਹਾਡੇ ਵਰਗਾ ਬਣਨਾ ਚਾਹੁੰਦਾ ਹਾਂ, ਮੈਨੂੰ ਵੀ ਇਹੀ ਸ਼ਾਂਤੀ ਸਕੂਨ ਚਾਹੀਦਾ ਹੈ ਜੋ ਮੇਰੀ ਜ਼ਿੰਦਗੀ ਵਿੱਚ ਬਿਲਕੁਲ ਨਹੀਂ ਆ। ਤਾਂ ਕਹਿੰਦੇ ਸਾਧੂ ਜੀ ਨੇ ਕਿਹਾ ਵੀ ਠੀਕ ਹੈ ਪੁੱਤਰ, ਜੇਕਰ ਤੂੰ ਮਨੋਂ ਚਾਹੁੰਦਾ ਹੈ ਫਿਰ ਤੂੰ ਜ਼ਰੂਰ ਇੱਥੇ ਰਹਿ। ਕਹਿੰਦੇ ਪਰਿਵਾਰ ਉਸ ਲੜਕੇ ਨੂੰ ਸਾਧੂ ਜੀ ਦੇ ਕੋਲ ਛੱਡ ਕੇ ਆਪ ਆਪਣੇ ਘਰ ਨੂੰ ਵਾਪਸ ਚਲਿਆ ਗਿਆ। ਹੁਣ ਕਹਿੰਦੇ ਸਾਧੂ ਜੀ ਨੇ ਉਸ ਲੜਕੇ ਨੂੰ ਕਿਹਾ ਕਿ ਪੁੱਤਰ, ਤੂੰ ਲਗਾਤਾਰ 7 ਦਿਨ ਆਪਣੇ ਆਪ ਦੇ ਉੱਤੇ ਕੰਮ ਕਰਨਾ ਹੈ, ਇਕਾਂਤ ਜਗ੍ਹਾ ਦੇ ਵਿੱਚ ਬੈਠਣਾ ਹੈ। ਉਸ ਇਕਾਂਤ ਜਗ੍ਹਾ ਦੇ ਵਿੱਚ ਤੂੰ ਬਿਲਕੁਲ ਇਕੱਲਾ ਹੋਣਾ ਚਾਹੀਦਾ ਹੈ। ਘਰ ਦੇ ਵਿੱਚ ਤੂੰ ਜਗ੍ਹਾ ਤਾਂ ਇਕਾਂਤ ਚੁਣ ਲੈਂਦਾ ਸੀ, ਪਰ ਤੂੰ ਇਕੱਲਾ ਨਹੀਂ ਸੀ, ਕਿਉਂਕਿ ਤੇਰੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਰਹਿੰਦੇ ਸਨ। ਪਰ ਹੁਣ ਤੂੰ ਆਪਣੇ ਆਪ ਦੇ ਉੱਤੇ ਕੰਮ ਕਰਨਾ ਹੈ। ਸਭ ਨੂੰ ਲੱਗਦਾ ਹੈ ਕਿ ਤੂੰ ਚੁੱਪ ਰਹਿਣਾ ਸ਼ੁਰੂ ਹੋ ਗਿਆ ਹੈ, ਪਰ ਤੂੰ ਸਿਰਫ ਜੀਭ ਰਾਹੀਂ ਚੁੱਪ ਹੋਇਆ ਏ, ਆਪਣੀ ਜੀਭ ਤੋਂ ਘੱਟ ਬੋਲਦਾ ਏ, ਪਰ ਤੇਰੇ ਅੰਦਰ ਬਹੁਤ ਸਾਰੇ ਵਿਚਾਰ ਹਰ ਵੇਲੇ ਚੱਲਦੇ ਰਹਿੰਦੇ ਆ, ਜਿਨ੍ਹਾਂ ਕਰਕੇ ਤੇਰੇ ਉੱਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਏ। ਤੂੰ ਅੰਦਰ ਦੇ ਵਿਚਾਰਾਂ ਨੂੰ ਸ਼ਾਂਤ ਕਰਨਾ ਹੈ। ਸੰਤ ਜੀ ਨੇ ਸਮਝਾਇਆ ਕਿ ਪੁੱਤਰ, ਹਰ ਵੇਲੇ ਦਾ ਬੋਲਣਾ ਅਤੇ ਹਰ ਵੇਲੇ ਦਾ ਸੋਚਣਾ ਕਈ ਵਾਰ ਸਾਨੂੰ ਬਹੁਤ ਤਕਲੀਫ ਦਿੰਦਾ ਹੈ। ਤਾਂ ਤੂੰ ਆਪਣੇ ਆਪ ਤੇ ਕੰਮ ਕਰਨਾ ਹੈ। ਇਕਾਂਤ ਜਗ੍ਹਾ ਦੇ ਉੱਤੇ ਬੈਠ, ਤੂੰ ਆਪਣੀ ਰਸਨਾ ਤੋਂ ਵੀ ਚੁੱਪ ਰਹਿਣਾ ਹੈ ਅਤੇ ਅੰਦਰ ਆਉਂਦੇ ਹੋਏ ਵਿਚਾਰਾਂ ਨੂੰ ਵੀ ਰੋਕਣਾ ਹੈ। ਕਹਿੰਦੇ ਉਹ ਲੜਕਾ ਸੰਤ ਜੀ ਦੀ ਗੱਲ ਮੰਨ ਕੇ ਇਕਾਂਤ ਜਗ੍ਹਾ ਦੇ ਉੱਪਰ ਬੈਠ ਗਿਆ। ਪਹਿਲੇ ਦਿਨ ਉਹਨੂੰ ਬਹੁਤ ਔਖਾ ਲੱਗਾ, ਕਿਉਂਕਿ ਵਾਰ-ਵਾਰ ਕਦੀ ਕੋਈ ਖਿਆਲ ਮਨ ਵਿੱਚ ਆ ਰਿਹਾ ਸੀ, ਕਦੀ ਕੋਈ ਖਿਆਲ ਮਨ ਵਿੱਚ ਆ ਰਿਹਾ ਸੀ। ਤਾਂ ਇਹਨਾਂ ਤੋਂ ਛੁਟਕਾਰਾ ਪਾਉਣਾ, ਕਿਉਂਕਿ ਬੰਦਾ ਜਦੋਂ ਸੋਚੀ ਪੈ ਜਾਂਦਾ ਹੈ ਨਾ, ਆਪਾਂ ਕਿਸੇ ਵੀ ਗੱਲ ਨੂੰ ਸੋਚਦੇ ਸੋਚਦੇ ਘੰਟਿਆਂ ਬਿਤਾ ਸਕਦੇ ਹਾਂ। ਸੋਚਦਿਆਂ ਹੋਇਆਂ ਬੈਠਣਾ ਬੜਾ ਸੌਖਾ ਲੱਗਦਾ ਏ, ਪਰ ਜਦੋਂ ਆਪਾਂ ਕੁਝ ਵੀ ਸੋਚ ਨਹੀਂ ਰਹੇ, ਕੁਝ ਵੀ ਕਰ ਨਹੀਂ ਰਹੇ, ਤਾਂ ਉਹ ਬੈਠਣਾ ਬੜਾ ਔਖਾ ਲੱਗਦਾ ਬੰਦੇ ਨੂੰ। ਕਹਿੰਦੇ ਉਹ ਔਖਾ ਸੌਖਾ ਉਹਦਾ ਦਿਲ ਕਰਦਾ ਸੀ ਕਿ ਮੈਂ ਕੁਝ ਬੋਲਾਂ, ਪਰ ਸੰਤ ਜੀ ਨੇ ਕਿਹਾ ਸੀ ਵੀ ਨਾ ਤਾਂ ਜੀਭ ਰਾਹੀਂ ਕੁਝ ਬੋਲਣਾ ਹੈ, ਨਾ ਹੀ ਮਨ ਦੇ ਵਿੱਚ ਕੋਈ ਵਿਚਾਰ ਆਉਣ ਦੇਣਾ ਹੈ। ਇਮਾਨਦਾਰੀ ਦੇ ਨਾਲ ਆਪਣੇ ਆਪ ਤੇ ਕੰਮ ਕਰਨਾ ਹੈ, ਕਿਉਂਕਿ ਤੇਰੇ ਅੰਦਰ ਦੇ ਹਾਲਾਤਾਂ ਨੂੰ ਦੂਸਰਾ ਕੋਈ ਵੀ ਦੇਖ ਨਹੀਂ ਸਕਦਾ। ਆਪਾਂ ਨੂੰ ਨਹੀਂ ਨਾ ਪਤਾ ਕਿ ਸਾਹਮਣੇ ਵਾਲਾ ਮਨ ਵਿੱਚ ਕੀ ਸੋਚ ਰਿਹਾ ਹੈ, ਤਾਂ ਆਪਾਂ ਆਪਣੇ ਮਨ ਤੇ ਖੁਦ ਕੰਮ ਕਰ ਸਕਦੇ ਹਾਂ। ਸੋ ਸਾਧੂ ਜੀ ਨੇ ਜੋ ਜੋ ਗੱਲਾਂ ਸਮਝਾਈਆਂ ਸੀ, ਉਹ ਮੁੰਡੇ ਨੇ ਉਸੇ ਤਰ੍ਹਾਂ ਕੀਤਾ, ਆਪਣੇ ਵਿਚਾਰਾਂ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਪਹਿਲਾ ਦਿਨ ਬੜਾ ਔਖਾ ਲੱਗਾ, ਦੂਸਰਾ ਦਿਨ ਵੀ ਔਖਾ ਲੱਗਾ, ਤੀਸਰੇ ਚੌਥੇ ਦਿਨ ਤੱਕ ਉਸ ਨੂੰ ਇਹ ਕੰਮ ਕਰਕੇ ਬੜਾ ਆਨੰਦ ਆਉਣ ਲੱਗਾ। ਹੁਣ ਮਨ ਦੇ ਵਿੱਚ ਜਿਹੜੇ ਵਿਚਾਰ ਹਰ ਵੇਲੇ ਆਉਂਦੇ ਰਹਿੰਦੇ ਸੀ, ਖਾਸ ਕਰਕੇ ਨੈਗੇਟਿਵ, ਕਿਉਂਕਿ ਜਦੋਂ ਅਸੀਂ ਹਰ ਵੇਲੇ ਸੋਚਦੇ ਰਹਿੰਦੇ ਹਾਂ ਨਾ, ਸਾਡੀਆਂ ਸੋਚਾਂ ਦੇ ਵਿੱਚ ਅਸੀਂ ਨਹੀਂ ਹੁੰਦੇ, ਕਈ ਵਾਰ ਸਾਡੀਆਂ ਸੋਚਾਂ ਦੇ ਵਿੱਚ ਦੂਜੇ ਲੋਕ ਹੁੰਦੇ ਨੇ। ਅਤੇ ਸਾਡੀਆਂ ਸੋਚਾਂ ਦੇ ਵਿੱਚ ਜਦੋਂ ਨੈਗੇਟਿਵ ਵਿਚਾਰ ਆਉਂਦੇ ਆ, ਮਾੜੇ ਖਿਆਲ ਆਉਂਦੇ ਆ ਨਾ, ਉਦੋਂ ਸਾਡਾ ਬਹੁਤ ਨੁਕਸਾਨ ਹੁੰਦਾ ਏ। ਤਾਂ ਸੋ ਉਸ ਮੁੰਡੇ ਨੇ ਆਪਣੇ ਵਿਚਾਰਾਂ ਦੇ ਉੱਤੇ ਕਾਬੂ ਪਾਉਣਾ ਸਿੱਖ ਲਿਆ। ਹੁਣ ਉਹਨੂੰ ਬਹੁਤ ਵਧੀਆ ਲੱਗ ਰਿਹਾ ਸੀ। ਕਹਿੰਦੇ ਸੱਤਵੇਂ ਦਿਨ ਤੱਕ ਉਹਦੇ ਅੰਦਰ ਦਾ ਸਕੂਨ, ਉਹਦੇ ਅੰਦਰ ਦੀ ਸ਼ਾਂਤੀ ਬਾਹਰੀ ਰੂਪ ਦੇ ਵਿੱਚ ਉਹਦੇ ਚਿਹਰੇ ਤੇ ਵੀ ਦਿਸ ਰਹੀ ਸੀ। ਸੱਤਵੇਂ ਦਿਨ, 7 ਦਿਨਾਂ ਦਾ ਟੀਚਾ ਸੰਤ ਜੀ ਨੇ ਦੱਸ ਦਿੱਤਾ ਸੀ। ਕਹਿੰਦੇ ਉਹ ਲੜਕੇ ਨੇ ਸਾਧੂ ਜੀ ਦੇ ਕੋਲ ਆ ਕੇ ਸਾਧੂ ਜੀ ਦਾ ਧੰਨਵਾਦ ਕੀਤਾ ਕਿ ਸਾਧੂ ਜੀ, ਤੁਸੀਂ ਸੱਚ ਕਹਿੰਦੇ ਸੀ, ਇਹ ਅਭਿਆਸ ਕਰਨ ਦੇ ਨਾਲ ਬਹੁਤ ਫਾਇਦਾ ਹੋਵੇਗਾ ਤੇ ਇਸ ਅਭਿਆਸ ਨੇ ਮੇਰੇ ਮਨ ਦੀ ਸਾਰੀ ਬੇਚੈਨੀ ਦੂਰ ਕਰ ਦਿੱਤੀ ਆ। ਹੁਣ ਮੇਰਾ ਮਨ ਬੇਚੈਨ ਨਹੀਂ ਆ, ਮੇਰੇ ਮਨ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ, ਸਕੂਨ ਆ ਜੋ ਮੈਨੂੰ ਬੜਾ ਵਧੀਆ ਲੱਗ ਰਿਹਾ ਹੈ। ਅਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਦੋਂ ਮੈਂ ਇਕਾਂਤ ਦੇ ਵਿੱਚ ਬਿਨਾਂ ਵਿਚਾਰਾਂ ਤੋਂ ਬੈਠਾ ਸੀ ਤਾਂ ਮੈਨੂੰ ਬੈਠਣਾ ਸੌਖਾ ਲੱਗਿਆ, ਜਿਵੇਂ ਮੇਰਾ ਕਨੈਕਸ਼ਨ ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜ ਗਿਆ ਹੋਵੇ। ਜਿਵੇਂ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਨਾ, ਸਿਮਰਨ ਨਹੀਂ ਕੀਤਾ ਜਾਂਦਾ। ਸਿਮਰਨ ਕਰਨ ਦੇ ਲਈ, ਉਹ ਪਰਮਾਤਮਾ ਦੇ ਨਾਲ ਕਨੈਕਸ਼ਨ ਕਨੈਕਟ ਕਰਨ ਦੇ ਲਈ ਸਾਨੂੰ ਇੱਧਰ ਉੱਧਰ ਦੇ ਕਨੈਕਸ਼ਨ ਤੋੜਨੇ ਪੈਣਗੇ ਨਾ। ਕਨੈਕਸ਼ਨ ਭਾਵ ਜਿਹੜੇ ਸਾਡੇ ਅੰਦਰ ਤਰ੍ਹਾਂ ਤਰ੍ਹਾਂ ਦੇ ਖਿਆਲ ਵਿਚਾਰ ਚੱਲਦੇ ਰਹਿੰਦੇ ਨੇ, ਜਦੋਂ ਆਪਾਂ ਉਹਨਾਂ 'ਤੇ ਕਾਬੂ ਪਾਵਾਂਗੇ ਤਾਂ ਹੀ ਸਾਡਾ ਮਨ ਪਰਮਾਤਮਾ ਦੇ ਨਾਲ ਜੁੜੇਗਾ ਨਾ। ਤਾਂ ਬਸ ਉਹ ਮੁੰਡੇ ਨੇ ਆਪਣੇ ਵਿਚਾਰਾਂ ਦੇ ਉੱਤੇ ਕਾਬੂ ਪਾ ਲਿਆ, ਉਹਦਾ ਮਨ ਵੀ ਉਸ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੋ ਗਿਆ। ਜਦੋਂ ਹੀ ਕਨੈਕਸ਼ਨ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੋਇਆ ਤਾਂ ਉਹਦੇ ਅੰਦਰ ਦੀ ਸ਼ਕਤੀ, ਹੋਰ ਵਧਣੀ ਸ਼ੁਰੂ ਹੋਈ। ਤਾਂ ਸੰਤ ਜੀ ਨੇ, ਉਹ ਸਾਧੂ ਜੀ ਨੇ ਉਹ ਬੱਚੇ ਨੂੰ ਸਾਰੀ ਗੱਲਬਾਤ ਸਮਝਾਈ ਕਿ ਪੁੱਤਰ, ਤੈਨੂੰ ਕੁਝ ਨਹੀਂ ਸੀ ਹੋਇਆ, ਨਾ ਤੂੰ ਸਰੀਰਕ ਤੌਰ ਤੇ ਬਿਮਾਰ ਸੀ ਅਤੇ ਨਾ ਹੀ ਤੈਨੂੰ ਕੋਈ ਜਾਦੂ ਟੂਣਾ, ਜੰਤਰ ਮੰਤਰ। ਅਸੀਂ ਖੁਦ ਹੀ ਆਪਣੀਆਂ ਮਾੜੀਆਂ ਆਦਤਾਂ ਕਰਕੇ ਆਪਣੇ ਆਪ ਨੂੰ ਬਿਮਾਰ ਕਰ ਲੈਂਦੇ ਹਾਂ। ਕਈ ਵਾਰ ਜ਼ਿਆਦਾ ਬੋਲਣਾ, ਜ਼ਿਆਦਾ ਸੋਚਣਾ ਵੀ ਸਾਨੂੰ ਥਕਾ ਦਿੰਦਾ ਹੈ। ਕੁਝ ਲੋਕ ਜੀਭ ਰਾਹੀਂ ਜ਼ਿਆਦਾ ਬੋਲਦੇ ਆ। ਜਿੰਨਾ ਹੀ ਆਪਾਂ ਜੀਭ ਰਾਹੀਂ ਜ਼ਿਆਦਾ ਬੋਲਦੇ ਆ, ਜਿੱਥੇ ਬੈਠੇ ਉੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਤਾਂ ਜਦੋਂ ਅਸੀਂ ਹੱਦ ਤੋਂ ਜ਼ਿਆਦਾ ਬੋਲਦੇ ਆ ਨਾ, ਕਈ ਵਾਰ ਮੁਸੀਬਤ ਵਿੱਚ ਫਸ ਜਾਂਦੇ ਆ। ਜ਼ਿਆਦਾ ਬੋਲਣ ਦੀ ਆਦਤ ਕਰਕੇ ਸਾਡੇ ਮੂੰਹੋਂ ਕੁਝ ਐਸੇ ਸ਼ਬਦ ਨਿਕਲ ਜਾਂਦੇ ਆ। ਕਈ ਵਾਰ ਜ਼ਿਆਦਾ ਬੋਲਣ ਦੀ ਆਦਤ ਕਰਕੇ ਅਸੀਂ ਦੂਜਿਆਂ ਦਾ ਨੁਕਸਾਨ ਕਰ ਲੈਂਦੇ ਆ, ਕਈ ਵਾਰ ਆਪਣੇ ਆਪ ਦਾ। ਜ਼ਿਆਦਾ ਬੋਲਣ ਕਰਕੇ ਸਾਡੀਆਂ ਸਮੱਸਿਆਵਾਂ ਵੱਧਦੀਆਂ ਨੇ। ਜ਼ਿਆਦਾ ਬੋਲਣ ਵਾਲਾ ਬੰਦਾ ਜ਼ਿਆਦਾ ਸੁਣ ਨਹੀਂ ਪਾਉਂਦਾ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਦੇ ਲਈ, ਕਾਮਯਾਬ ਹੋਣ ਦੇ ਲਈ ਸਾਨੂੰ ਜ਼ਿਆਦਾ ਸੁਣਨ ਦੀ ਲੋੜ ਹੁੰਦੀ ਆ, ਕਿਉਂਕਿ ਆਪਾਂ ਜਿੰਨਾ ਹੀ ਸੁਣਦੇ ਹਾਂ ਓਨਾ ਹੀ ਸਿੱਖਦੇ ਹਾਂ। ਤਾਂ ਜ਼ਿਆਦਾ ਬੋਲਣ ਵਾਲਾ ਬੰਦਾ ਖੁਦ ਨਹੀਂ ਸਿੱਖ ਪਾਉਂਦਾ, ਕਿਉਂਕਿ ਉਹ ਖੁਦ ਹੀ ਬੋਲਦਾ ਰਹਿੰਦਾ ਹੈ ਅਤੇ ਕਈ ਵਾਰ ਜ਼ਿਆਦਾ ਬੋਲਣ ਕਰਕੇ ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਵਧਾਉਂਦਾ ਰਹਿੰਦਾ ਹੈ। ਤਾਂ ਕੁਝ ਲੋਕ ਇਸ ਸਮੱਸਿਆ ਤੋਂ ਬਚਣ ਦੇ ਲਈ ਜੀਭ ਦੇ ਉੱਤੇ ਤਾਂ ਕੰਟਰੋਲ ਕਰ ਲੈਂਦੇ ਆ, ਭਾਵ ਕਿ ਜੀਭ ਰਾਹੀਂ ਤਾਂ ਚੁੱਪ ਹੋ ਜਾਂਦੇ ਨੇ, ਵੀ ਆਪਣੇ ਆਪ ਦੇ ਨਾਲ ਫੈਸਲਾ ਕਰ ਲੈਂਦੇ ਵੀ ਨਹੀਂ, ਜ਼ਿਆਦਾ ਨਹੀਂ ਬੋਲਣਾ, ਸੋਚ ਸਮਝ ਕੇ ਬੋਲਾਂਗੇ, ਪਰ ਉਹਨਾਂ ਦੇ ਅੰਦਰ ਹਰ ਵੇਲੇ ਵਿਚਾਰ ਚੱਲ ਰਹੇ ਹੁੰਦੇ ਨੇ। ਪਰ ਸਿਆਣੇ ਕਹਿੰਦੇ ਨੇ ਵੀ ਜ਼ਿਆਦਾ ਬੋਲਣਾ, ਜ਼ਿਆਦਾ ਸੋਚਣਾ ਦੋਵੇਂ ਹੀ ਸਾਡੇ ਲਈ ਤਕਲੀਫ ਦੇ ਆ, ਸਾਡੇ ਅੰਦਰ ਦੀ ਬੇਚੈਨੀ ਨੂੰ ਵਧਾਉਂਦੇ ਆ, ਸਾਡੇ ਅੰਦਰੋਂ ਸਾਨੂੰ ਬਿਮਾਰ ਕਰਦੇ ਆ। ਤਾਂ ਬਸ ਅੱਜ ਤੋਂ ਓਨਾ ਹੀ ਬੋਲਣਾ, ਓਨਾ ਹੀ ਸੋਚਣਾ ਜਿੰਨਾ ਤੇਰੇ ਹਿੱਤ ਲਈ, ਤੇਰੇ ਆਪਣਿਆਂ ਦੇ ਹਿੱਤ ਲਈ ਜ਼ਰੂਰੀ ਹੋਵੇ। ਬਹੁਤਾ ਬੋਲਣਾ, ਬਹੁਤਾ ਸੋਚਣਾ ਸਾਡੇ ਲਈ ਸਮੱਸਿਆਵਾਂ ਪੈਦਾ ਕਰਦਾ, ਕਿਉਂਕਿ ਜਿੰਨਾ ਆਪਾਂ ਜ਼ਿਆਦਾ ਬੋਲਦੇ ਰਹਿੰਦੇ ਹਾਂ ਜਾਂ ਜਿੰਨਾ ਹੀ ਹਰ ਵੇਲੇ ਸੋਚਦੇ ਰਹਿੰਦੇ ਹਾਂ, ਉਨੀ ਸਾਡੀ ਊਰਜਾ, ਐਨਰਜੀ ਖਤਮ ਹੁੰਦੀ ਆ, ਜਿਸ ਊਰਜਾ ਐਨਰਜੀ ਦੇ ਨਾਲ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਕਰਨਾ ਸੀ। ਅਤੇ ਜ਼ਿਆਦਾ ਸੋਚਣ ਕਰਕੇ ਸਾਡੇ ਅੰਦਰ ਦੀ ਨੈਗੇਟਿਵਿਟੀ ਵੱਧਦੀ ਆ, ਕਿਉਂਕਿ ਅਸੀਂ ਜ਼ਿਆਦਾਤਰ ਮਾੜੇ ਖਿਆਲ ਮਨ ਦੇ ਵਿੱਚ ਸੋਚਦੇ ਰਹਿੰਦੇ ਹਾਂ, ਜਾਂ ਤਾਂ ਦੂਜਿਆਂ ਵਿੱਚ ਕਮੀਆਂ ਕੱਢਦੇ ਹਾਂ ਜਾਂ ਫਿਰ ਆਪਣੇ ਵਿੱਚ ਕਮੀਆਂ ਕੱਢਦੇ ਰਹਿੰਦੇ ਹਾਂ। ਜ਼ਿਆਦਾ ਸੋਚਦੇ ਰਹਿਣ ਕਰਕੇ ਅਸੀਂ ਨੈਗੇਟਿਵਿਟੀ ਦੇ ਨਾਲ ਭਰ ਜਾਂਦੇ ਹਾਂ। ਤਾਂ ਇਸ ਦਾ ਇੱਕੋ ਇੱਕ ਹੱਲ ਆ ਕਿ ਆਪਣੇ ਬੋਲ ਬਾਣੀ ਅਤੇ ਆਪਣੇ ਵਿਚਾਰਾਂ ਦੇ ਉੱਤੇ ਕੰਟਰੋਲ ਕਰਨਾ। ਤਾਂ ਇਹਨਾਂ ਦੇ ਉੱਤੇ ਕੰਟਰੋਲ ਤਾਂ ਹੋ ਸਕਦਾ ਹੈ ਜੇਕਰ ਆਪਾਂ ਆਪਣੇ ਆਪ ਨੂੰ ਬਿਜ਼ੀ ਰੱਖੀਏ। ਸਿਆਣੇ ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਏ। ਤਾਂ ਆਪਣੇ ਆਪ ਨੂੰ ਵਿਹਲੇ ਰਹਿਣ ਤੋਂ ਬਚਾਉਣਾ ਏ, ਕਿਸੇ ਨਾ ਕਿਸੇ ਕੰਮ ਦੇ ਵਿੱਚ ਆਪਣੇ ਆਪ ਨੂੰ ਲਾ ਕੇ ਰੱਖਣਾ ਏ। ਜੇ ਕੋਈ ਵੀ ਕੰਮਕਾਰ ਕਰਨ ਨੂੰ ਨਹੀਂ ਆ ਤਾਂ ਫਿਰ ਕੁਝ ਨਵਾਂ ਸਿੱਖਣਾ ਸ਼ੁਰੂ ਕਰੀਏ, ਕੁਝ ਨਾ ਕੁਝ ਸਿੱਖਦੇ ਰਹਿਣਾ ਚਾਹੀਦਾ ਹੈ। ਜੇ ਤੁਸੀਂ ਕੋਈ ਕੰਮ ਵੀ ਨਹੀਂ ਕਰਦੇ, ਕੁਝ ਸਿੱਖਣਾ ਵੀ ਨਹੀਂ ਚਾਹੁੰਦੇ, ਤਾਂ ਫਿਰ ਇਸ ਵਿਹਲੇ ਸਮੇਂ ਨੂੰ ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਨਹੀਂ ਲਾਉਣਾ।
ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜਿੰਨਾ ਹੀ ਅਸੀਂ ਉਹ ਪਰਮ ਪਿਤਾ ਪਰਮਾਤਮਾ ਦਾ ਧਿਆਨ ਧਰ ਕੇ ਬੈਠਦੇ ਹਾਂ, ਉਨਾ ਹੀ ਸਾਡਾ ਮਨ ਮਜ਼ਬੂਤ ਹੁੰਦਾ ਹੈ, ਸਾਡਾ ਮਨ ਸ਼ਾਂਤ ਹੁੰਦਾ ਹੈ। ਫਿਰ ਇਹ ਕੰਮ ਕਰਕੇ ਦੇਖ ਲਈਏ। ਹਮੇਸ਼ਾ ਯਾਦ ਰੱਖਣਾ ਕਿ ਸਾਡੇ ਤਨ ਅਤੇ ਮਨ ਦੋਵਾਂ ਦੀ ਤੰਦਰੁਸਤੀ ਸਾਡੇ ਲਈ ਬਹੁਤ ਜ਼ਰੂਰੀ ਆ। ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣਗੇ, ਫਿਰ ਹੀ ਆਪਾਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਇਹ ਜਿਹੜੀਆਂ ਦੋਵੇਂ ਮਾੜੀਆਂ ਆਦਤਾਂ ਨੇ ਨਾ, ਕਈਆਂ ਨੂੰ ਜ਼ਿਆਦਾ ਬੋਲਣ ਦੀ ਆਦਤ ਹੁੰਦੀ ਆ, ਤਾਂ ਜ਼ਿਆਦਾ ਬੋਲਣ ਦੀ ਆਦਤ ਕਰਕੇ ਵੀ ਆਪਾਂ ਆਪਣੇ ਮਨ ਦੇ ਬੋਝ, ਆਪਣੇ ਮਨ ਦੀਆਂ ਚਿੰਤਾਵਾਂ ਵਧਾ ਲੈਂਦੇ ਹਾਂ। ਕਿਉਂਕਿ ਜਿਹੜੇ ਜ਼ਿਆਦਾ ਬੋਲਣ ਵਾਲੇ ਨੇ, ਪਹਿਲਾਂ ਤਾਂ ਉਹ ਫਲੋ ਫਲੋ ਦੇ ਵਿੱਚ ਬੋਲਦੇ ਰਹਿੰਦੇ ਆ। ਕਈ ਵਾਰ ਉਹਨਾਂ ਨੂੰ ਖੁਦ ਪਤਾ ਨਹੀਂ ਲੱਗਦਾ ਕਿ ਉਹ ਖੁਦ ਨਹੀਂ ਬੋਲ ਰਹੇ ਹੁੰਦੇ, ਨਾਲ ਵਾਲੇ ਬੰਦੇ ਉਹਨਾਂ ਨੂੰ ਬੁਲਾ ਰਹੇ ਹੁੰਦੇ ਆ। ਕਿਉਂਕਿ ਜੋ ਜ਼ਿਆਦਾ ਬੋਲਦੇ ਆ ਨਾ, ਅਕਸਰ ਉਹਨਾਂ ਨੂੰ ਬੜੇ ਰੌਣਕੀ ਬੰਦੇ ਕਿਹਾ ਜਾਂਦਾ, ਕਹਿ ਦਿੱਤਾ ਜਾਂਦਾ ਵੀ ਇਹਨਾਂ ਦੀ ਤਾਂ ਬਹੁਤ ਰੌਣਕ ਆ। ਤਾਂ ਜਦੋਂ ਚਾਰ ਜਾਣੇ ਇਕੱਠੇ ਬੈਠੇ ਹੋਈਏ ਤਾਂ ਵਿੱਚੋਂ ਦੋ ਕੁ ਕਹਿਣਗੇ ਵੀ ਹੋਰ ਸੁਣਾ ਗੱਲ, ਹੋਰ ਸੁਣਾ। ਤੇ ਸੁਣਾਉਣ ਵਾਲਾ ਬੰਦਾ ਕਈ ਵਾਰ ਬਿਨਾਂ ਸੋਚੇ ਸਮਝੇ ਕੁਝ ਐਸੀਆਂ ਗੱਲਾਂ ਮੂੰਹੋਂ ਕੱਢ ਦਿੰਦਾ ਹੈ ਜੋ ਉਹਨੂੰ ਨਹੀਂ ਕੱਢਣੀਆਂ ਚਾਹੀਦੀਆਂ। ਚਾਰ ਦੋਸਤਾਂ ਦੇ ਵਿੱਚ ਬੈਠ ਕੇ ਕਈ ਵਾਰ ਦੋ ਦੋਸਤ ਤਾਂ ਉਹਦੀਆਂ ਗੱਲਾਂ ਤੋਂ ਖੁਸ਼ ਹੋ ਰਹੇ ਹੁੰਦੇ ਨੇ, ਪਰ ਵਿੱਚੋਂ ਇੱਕ ਬੰਦਾ ਉਹਦੀਆਂ ਗੱਲਾਂ ਤੋਂ ਖੁਸ਼ ਨਹੀਂ ਹੁੰਦਾ। ਕਈ ਵਾਰ ਆਪਾਂ ਮਜ਼ਾਕ ਮਜ਼ਾਕ ਦੇ ਵਿੱਚ ਕਿਸੇ ਦਾ ਬਹੁਤ ਦਿਲ ਦੁਖਾ ਦਿੰਦੇ ਹਾਂ। ਅਤੇ ਜਿਹੜਾ ਜ਼ਿਆਦਾ ਬੋਲਣ ਵਾਲਾ ਬੰਦਾ ਨਾ, ਬੋਲਣ ਲੱਗਿਆ ਨਹੀਂ ਸੋਚਦਾ, ਉਹਨੇ ਉਦੋਂ ਬੋਲੀ ਜਾਣਾ, ਬੋਲੀ ਜਾਣਾ, ਕਿਸੇ ਦੀ ਨਹੀਂ ਸੁਣਨੀ। ਉਹਨੇ ਘਰ ਜਾ ਕੇ ਸੋਚਣਾ ਹੁੰਦਾ ਏ, ਇਕੱਲੇ ਦੇ ਵਿੱਚ ਸੋਚਣਾ ਹੁੰਦਾ ਏ। ਪਹਿਲਾਂ ਤਾਂ ਜ਼ਿਆਦਾ ਬੋਲਣਗੇ, ਫਿਰ ਉਸ ਤੋਂ ਬਾਅਦ ਸੋਚਣਗੇ, ਫਿਰ ਮਨ 'ਤੇ ਬੋਝ ਪੈ ਜਾਂਦਾ ਨਾ, ਪਤਾ ਤਾਂ ਲੱਗ ਜਾਂਦਾ ਵੀ ਹੁਣ ਮੇਰੇ ਤੋਂ ਕਿੱਥੇ ਗਲਤੀ ਹੋ ਗਈ, ਕਿੱਥੇ ਮੇਰੇ ਤੋਂ ਮਾੜੇ ਬੋਲ ਬੋਲੇ ਗਏ, ਮੈਨੂੰ ਨਹੀਂ ਬੋਲਣੇ ਚਾਹੀਦੇ ਸੀ। ਫਿਰ ਉਹ ਬੰਦਾ ਸੋਚਦਾ ਏ ਕਿ ਮੈਂ ਕੀ ਕੀ ਬੋਲ ਕੇ ਆਇਆ ਹਾਂ, ਫਿਰ ਪਛਤਾਉਂਦਾ ਏ ਕਿ ਮੈਂ ਆਹ ਗੱਲ ਕਿਉਂ ਕਹਿ ਦਿੱਤੀ, ਮੇਰਾ ਆਹ ਦੋਸਤ ਮਿੱਤਰ ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਨਾ ਹੋ ਜਾਵੇ। ਕਈ ਵਾਰ ਨਾਰਾਜ਼ਗੀ ਵਾਲੀ ਕੋਈ ਗੱਲ ਨਹੀਂ ਹੁੰਦੀ, ਪਰ ਫਿਰ ਵੀ ਮਨ ਦੇ ਉੱਤੇ ਇਹ ਚਿੰਤਾ ਹੁੰਦੀ ਕਿ ਅੱਜ ਮੈਂ ਬਹੁਤ ਬੋਲਿਆ ਸਾਂ, ਬਹੁਤ ਗੱਲਾਂ ਕੀਤੀਆਂ, ਕਿਤੇ ਮੇਰੀ ਗੱਲ ਕਰਕੇ ਕਿਸੇ ਨੂੰ ਬੁਰਾ ਨਾ ਲੱਗ ਗਿਆ ਹੋਵੇ। ਭਾਵ ਕਿ ਬਿਨਾਂ ਵਜ੍ਹਾ ਦੀ ਚਿੰਤਾ ਇਹ ਜ਼ਿਆਦਾ ਬੋਲਣ ਕਰਕੇ ਹੁੰਦਾ ਏ। ਜ਼ਿਆਦਾ ਬੋਲਣ ਵਾਲਾ ਬੰਦਾ ਹੀ ਜ਼ਿਆਦਾ ਸੋਚਦਾ ਏ। ਉਹ ਜਦੋਂ ਚਾਰ ਜਣਿਆਂ ਦੇ ਵਿੱਚ ਬੈਠਾ ਹੁੰਦਾ ਏ ਉਦੋਂ ਬੋਲਦਾ ਰਹਿੰਦਾ ਏ, ਜਦੋਂ ਇਕੱਲਾ ਹੁੰਦਾ ਏ, ਖਾਸ ਕਰਕੇ ਘਰ ਵਿੱਚ ਆਉਂਦਾ, ਉਦੋਂ ਸੋਚੀ ਪਿਆ ਰਹਿੰਦਾ। ਇਸੇ ਕਰਕੇ ਕਈ ਵਾਰ ਪਰਿਵਾਰ ਵਾਲੇ ਵੀ ਕਹਿ ਦਿੰਦੇ ਨਾ ਕਿ ਸਾਡਾ ਬੱਚਾ ਬਾਹਰ ਤਾਂ ਬੜਾ ਸੋਹਣਾ ਰਹਿੰਦਾ, ਹੱਸਦਾ ਖੇਡਦਾ, ਘਰ ਆ ਕੇ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ। ਉਹ ਘਰ ਆ ਕੇ ਬਾਹਰ ਬੋਲੇ ਦੀ ਹੀ ਚਿੰਤਾ ਕਰਦਾ ਰਹਿੰਦਾ ਵੀ ਮੈਂ ਅੱਜ ਬਹੁਤ ਬੋਲ ਕੇ ਆਇਆ, ਪਤਾ ਨਹੀਂ ਕੀ ਕੀ ਕੰਮ ਖਰਾਬ ਕਰਕੇ ਆਇਆ ਹੋਵਾਂਗਾ। ਸੋ ਇਸੇ ਕਰਕੇ ਸਿਆਣੇ ਕਹਿੰਦੇ ਆ ਵੀ ਓਨਾ ਹੀ ਬੋਲੋ ਜਿੰਨਾ ਜ਼ਰੂਰੀ ਆ, ਜਿੰਨਾ ਬੋਲੋ ਸੋਚ ਸਮਝ ਕੇ ਬੋਲੋ। ਸਿਆਣਿਆਂ ਦੀਆਂ ਕਹਾਵਤਾਂ ਇੱਦਾਂ ਹੀ ਨਹੀਂ ਬਣੀਆਂ ਕਿ ਪਹਿਲਾਂ ਤੋਲੋ ਫੇਰ ਬੋਲੋ। ਅਤੇ ਜ਼ਿਆਦਾ ਸੋਚਣ ਵਾਲੇ ਆਪਣਾ ਨੁਕਸਾਨ ਕਿਵੇਂ ਕਰਦੇ ਆ? ਕਈਆਂ ਨੂੰ ਜਿਨ੍ਹਾਂ ਨੂੰ ਜ਼ਿਆਦਾ ਸੋਚਣ ਦੀ ਆਦਤ ਹੁੰਦੀ ਹੈ ਨਾ, ਉਹ ਵੀ ਫਿਰ ਹਰ ਵੇਲੇ ਸੋਚਦੇ ਰਹਿੰਦੇ ਨੇ, ਸੋਚਦੇ ਰਹਿੰਦੇ ਨੇ। ਉਹਨਾਂ ਦੀਆਂ ਸੋਚਾਂ ਦੇ ਵਿੱਚ ਹਰ ਵੇਲੇ ਨੈਗੇਟਿਵ ਵਿਚਾਰ ਚੱਲਦੇ ਨੇ। ਜਿਵੇਂ ਆਪਣੇ ਆਸ-ਪਾਸ ਕੋਈ ਘਟਨਾ ਹੋ ਗਈ, ਉਹਨਾਂ ਨੇ ਆਪਣੇ ਆਪ ਦੇ ਉੱਤੇ ਲਾ ਕੇ ਦੇਖਣੀ ਆ ਵੀ ਆਹ ਜੋ ਮਾੜਾ ਇਸ ਬੰਦੇ ਦੇ ਨਾਲ ਹੋਇਆ, ਜੇ ਮੇਰੇ ਨਾਲ ਹੋ ਜਾਵੇ ਮੇਰਾ ਕੀ ਬਣੇਗਾ। ਭਾਵ ਕਿ ਆਪਣੀਆਂ ਸੋਚਾਂ ਦੇ ਘੋੜੇ ਦੇ ਵਿੱਚ ਆਪਣਾ ਹੀ ਮਾੜਾ ਕਰਵਾਈ ਜਾਣਾ। ਤਾਂ ਵਿਦਵਾਨ ਪੁਰਖ ਕਹਿੰਦੇ ਨੇ ਵੀ ਜਿਹੋ ਜਿਹਾ ਆਪਾਂ ਸੋਚਦੇ ਆ ਨਾ, ਉੱਦਾਂ ਦੇ ਬਣਦੇ ਜਾਂਦੇ ਆ। ਤਾਂ ਇਸ ਕਰਕੇ ਕਦੇ ਵੀ ਮਨ ਦੇ ਵਿੱਚ ਕੋਈ ਵੀ ਬੋਝ, ਚਿੰਤਾ ਨਹੀਂ ਰੱਖਣੀ ਚਾਹੀਦੀ। ਜ਼ਿਆਦਾ ਚਿੰਤਾ ਕਰਨ ਦੇ ਨਾਲ ਬੰਦਾ ਦਿਨੋਂ ਦਿਨ ਤਨ ਮਨ ਪੱਖੋਂ ਕਮਜ਼ੋਰ ਹੋ ਜਾਂਦਾ ਹੈ। ਮਨ ਨੂੰ ਹਮੇਸ਼ਾ ਇੱਧਰ ਉੱਧਰ ਦੇ ਵਿਚਾਰਾਂ ਤੋਂ ਖਾਲੀ ਰੱਖਣਾ ਚਾਹੀਦਾ ਹੈ। ਮਨ ਦੇ ਵਿੱਚ ਆਉਂਦੇ ਜਾਂਦੇ ਵਿਚਾਰਾਂ ਦੇ ਉੱਤੇ ਸਾਡਾ ਕੰਟਰੋਲ ਹੋਵੇ, ਸਾਨੂੰ ਪਤਾ ਹੋਵੇ ਕਿ ਕਿਹੜੇ ਵਿਚਾਰ ਸਾਡੇ ਮਨ ਨੂੰ ਮਜ਼ਬੂਤ ਬਣਾਉਣਗੇ। ਪੋਜ਼ੀਟਿਵ ਗੱਲਾਂ ਜ਼ਿਆਦਾ ਸੋਚਣੀਆਂ ਚਾਹੀਦੀਆਂ ਨੇ। ਸੋ ਮੁੱਕਦੀ ਗੱਲ ਇਹ ਆ ਕਿ ਸਾਡੇ ਜਿਹੜੇ ਮਨ ਦੇ ਵਿਚਾਰ ਨੇ, ਮਨ ਦੀਆਂ ਪਰੇਸ਼ਾਨੀਆਂ, ਬੋਝ, ਚਿੰਤਾਵਾਂ, ਇਹ ਹੀ ਸਾਨੂੰ ਬਿਮਾਰ ਬਣਾਉਂਦੀਆਂ ਨੇ, ਮਨ ਪੱਖੋਂ ਬਿਮਾਰ। ਅਤੇ ਜਿਹੜਾ ਬੰਦਾ ਮਨ ਪੱਖੋਂ ਬਿਮਾਰ ਹੋਵੇ, ਕਮਜ਼ੋਰ ਹੋਵੇ, ਉਹਦੇ ਤਨ 'ਤੇ ਵੀ ਅਸਰ ਪੈਂਦਾ ਹੈ।